ਗੰਦੀ ਸੀ ਉਹਦੀ ਮਾਰ ਮਾਂ ਗਾਲਾ ਘੜਦੀ ਵੀ ਬਾਹਰ ਮੋਕੇ ਦੇ ਖੜਕੇ ਉਹਦੀ ਮਾਂ ਗੰਦੀਆਂ ਗੰਦੀਆਂ ਗਾਲਾਂ ਛੁਣਦੀ ਤੜਈ ਭਾਈ ਰਾਜੀ ਰੰਜਿਸ਼ ਨਹੀਂ ਹੈਗੀ ਰਾਣੀ ਰੰਜਿਸ਼ ਕੋਈ ਨਹੀਂ ਕੋਈ ਨਹੀਂ ਦੇਸ਼ਿਆ ਦੇ ਪੁੱਛੀ ਨਹੀਂ ਤੁਹਾਡਾ ਬੱਚਾ ਕੋਈ ਵੀ ਅਮਲ ਨਹੀਂ ਕਰਦਾ ਕੱਪੜੇ ਮੈਨਾਂ ਕੰਮਕਾਰ ਕਰਨ ਵਾਲੇ ਬੱਚੇ ਆ ਸਾਡੇ ਇੱਕ ਨੂੰ ਘਰ ਜਾ ਕੇ ਕੀਤਾ ਦੂਜੇ ਨੂੰ ਇਹਨਾਂ ਨੇ ਸਿੱਧੀ ਹਲਕੋ ਘੇਰੇ ਆ ਤੀਜੇ ਨੂੰ ਘਰ ਬੰਨ੍ਹ ਲਿਆ ਮੈਨੂੰ ਘਰ ਆਣ ਕੇ ਪਏ ਇਹਦੀ ਮਾਂ ਦੇ ਦਾ ਭਾਈ ਚੈਣ ਨੂੰ ਮੁੰਡਾ ਸਾਡੀ ਮੰਗ ਕੀ ਹੈ ਤੁਨੂੰ ਤੋਂ ਸਾਡੀ ਲੋੜ ਤਾਂ ਮੰਗਿਆ ਇਹ ਲੁੱਟਾ ਘੋਆ ਕਰਨ ਵਾਲੇ ਇਹਨਾਂ ਤੇ ਪੂਰਨ ਕਾਰਵਾਈ ਕੀਤੀ ਮਸ਼ਹੂਰ ਕਰਦੇ ਆ ਵਾਅਦਾ ਕਰਦੇ ਆ ਕਿ ਨਿਸ਼ਾਨਾ ਹੋਏ ਹੋਣੇ ਤੁਹਾਨੂੰ ਪੂਰੇ ਜਦੋਂ ਮਰਜ਼ੀ ਖੋਲੋ ਜੋ ਭੰਗ ਮਲਦੇ ਹੋਗੇ ਕਦੀ ਕੁਛ ਲਾਂਦੇ ਹੋਗੇ ਸਮਾਨ ਲਾਂਦੇ ਹੋਗੇ ਕੋਈ ਨਾ ਕਰਨੀ ਦੇਣਾ ਕੋਈ ਇਤਾਰੀ ਕੁਝ ਕਰੇ ਛਾਪਾ ਬੱਜੇਗਾ ਉਹ ਅਕਰਸੀ ਹੋਣੀ ਹੈ ਜੀ ਇਹਨਾਂ ਦੇ ਖਿਲਾਫ ਪਰਚਾ ਹੋਣਾ ਚਾਹੀਦਾ ਬੁਰਾ ਇਹ ਆਪਣੇ ਘਰੇ ਮੁੰਡੇ ਸਾਡੇ ਵੀ ਅਸੀਂ ਜਾਣਾਂਗੇ ਕੀ ਹੋ ਉਹ ਜਿਹੜਾ ਜੰਮੂ ਇਫਰਾਨ ਚੈਪਨ ਹਾਂਜੀ ਠੀਕ ਗੱਲ ਹੋਈ ਸੀਗੀ ਮੈਂ ਸਰੀ ਜਾਂਦੇ ਕੋਈ ਨਹੀਂ ਕੋਈ ਗੱਲਾਂ ਤਾਂ ਆਪਾਂ ਹਾਂਜੀ ਮੈਂ ਘਰ ਦੇ ਨਾਲ ਜਾਣ ਨਹੀਂ ਮੜਾ ਹਾਂਜੀ ਤੇ ਇਹਨਾਂ ਨੇ ਘੋਟੋ ਘੋਟ 30 40 ਜਾਣੇ ਸੀਗੇ ਅੱਛਾ ਇਹਨਾਂ ਨੇ ਮੈਨੂੰ ਪਿੱਛੋਂ ਆਜ ਮਾਰੀ ਮੈਨੂੰ ਪਤਾ ਨਹੀਂ ਕਰਦਾ ਕਿ ਮੈਂ ਰੋ ਗਿਆ ਉੱਥੇ ਤੇ ਇਹਨਾਂ ਨੇ ਕੋਈ ਗੱਲ ਨਹੀਂ ਕੀਤੀ ਇਹਨਾਂ ਨੇ ਸਿੱਧਾ ਮਾਰਨੀ ਸਟਾਰਟ ਕਰ ਦਿੱਤੀ ਤੁਸੀਂ ਕਿੱਥੇ ਰਹਿੰਦੇ ਰਾਜਨਾ ਮਾ ਹੋ ਗਿਆ ਇਹਦਾ ਉਦੋਂ ਅੱਛਾ ਇਹਨਾਂ ਨੇ ਮੋੜ 'ਤੇ ਕੋਈ ਨਹੀਂ ਆਇਆ ਜੀ ਪੰਗਾ ਲੈ ਕੇ ਤਾਂ ਮਾਰਤੀ ਇੱਕ ਗੱਲ ਨਹੀਂ ਸੀਗੀ ਇੱਕ ਦਾ ਨਾਮ ਬੋਲਾ ਸੀਗਾ ਤੇ ਇੱਕ ਤਾਂ ਮਾਰੂਨ ਸਿਗਾ ਛੇ ਮੁੰਡੇ ਦਾ ਤੇ ਬਾਕੀ ਸਰ ਬਹੁਤ ਮੁੰਡੇ ਸਿਗੇ ਨਾਲ ਬੋਲ ਕਿੱਥੇ ਦੇ ਨਾਲ ਇਹਨਾਂ ਵਗੈਰਾ ਇਹਨਾਂ ਨੇ ਕਿੱਥੇ ਰੱਖਿਆ ਚਾਂਸੀ ਦੀ ਦੋ ਤੋੜੀ ਤੇ ਚੈਨ ਦੀ 22 ਸਿਗੀ ਉਹ ਵੀ ਇਹਨਾਂ ਨੇ ਇੱਥੇ ਰੱਖ ਲਈ ਤੇ ਉਹ ਉਧਰਲੇ ਬੱਲੇ ਦੇ ਮੁੰਡੇ ਆ ਫੀਨਗੁਰੀ ਨਾਲ ਬਹੁਤ ਅੱਛਾ ਹੈ ਇਹ ਤਾਂ ਇੱਕਲਾ ਹੀ ਸਿਗਾ ਹੈ ਇਹ ਗਿਆ ਸੀ ਉਧਰ ਮੇਲਾ ਦੇਖਣ ਮੇਲਾ ਸੀਗਾ ਉੱਥੇ ਕਾਦਾ ਮੈਨ ਲੈ ਪੀਰਾ ਦਾ ਹਾਂਜੀ ਪੀਰਾ ਦੀ ਜਗਾ ਦਾ ਜਗਾ ਉਥੇ ਆ ਨੋ ਸਾਢੇ ਸਵਾ ਨਾਲੋਂ ਮਿਲ ਗਏ ਕੋਈ ਪੁਲਿਸ ਵੱਲੋਂ ਕੋਈ ਕਮਪਲੇਂਟ ਤੇ ਨਹੀਂ ਹੋਈ ਜੀ ਅਜੇ ਕੋਈ ਪੋਸਿਬਲ ਨਹੀਂ ਹੋਵੇ ਇਹ ਨਾ ਪੁਲਿਸ ਕੋਈ ਕਮਪਲੇਂਟ ਨਹੀਂ ਕੀਤੀ ਅਜੇ ਪਾਚੇ ਆਈ ਹੈ ਅਜੇ ਪਾਚਾ ਉਹ ਦੇਖੋ ਕਰਾ ਡਾਕਟਰ ਵੱਲੋਂ ਕੀ ਕਹੇ ਆ ਰਿਹਾ ਡਾਕਟਰ ਨੇ ਡਾਕਟਰ ਸਾਹਿਬ ਕੋਈ ਆਏ ਹੁਣ ਉਹਨੇ ਐਮ ਆਰ ਆਈ ਵਗੈਰਾ ਕੀ ਪਰਚਾ ਕਿੰਦੇ ਵਿੱਚ ਕਾਦੀ ਮੰਗ ਗਈ ਹੈ ਕਾਨੂੰਨ ਤੋਂ ਮੰਗਿਆ ਕਿ ਮਤਲਬ ਇਹਦਾ ਗੁੰਡਾ ਕਰਦੇ ਨਹੀਂ ਹੋਣਾ ਚਾਹੀਦਾ ਜਿਹੜੀ ਵੀ ਕੋਈ ਗੱਲ ਹੋਵੇ ਸੰਦਸ ਤੋਂ ਕੋਈ ਗੱਲ ਜੀ ਆ ਬੰਦੇ ਆ ਕਰਦੀ ਹੈ ਇਹਦਾ ਇਹਦਾ ਗੁੰਡਾ ਕਰਦੀ ਹੈ ਤਾਂ ਇਹ ਪੰਜਾਬ ਸਰਕਾਰ ਦੇ ਵਿੱਚ ਹੋਣੀ ਨਹੀਂ ਚਾਹੀਦੀ ਠੀਕ ਹੈ ਜੇ ਆ ਮਾਰਨੀ ਆ ਬੱਚਾ